Punjab Press ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰੋਹਿਤ ਭਾਰਦਵਾਜ। ਕੁਝ ਸਮਾਂ ਪਹਿਲਾਂ ਬਟਾਲਾ ਤੋਂ ਕਲਾਨੌਰ ਰੋਡ ਦੇ ਉੱਪਰ ਇੱਕ ਨਿੱਜੀ ਕਾਲਜ ਦੇ ਨਜ਼ਦੀਕ ਅਮੂਲ ਕੰਪਨੀ ਦਾ ਕੈਂਟਰ, ਜੋ ਕਿ ਦੁੱਧ ਲੈ ਕੇ ਬਟਾਲੇ ਤੋਂ ਰਹੀਮਾਬਾਦ ਦੁੱਧ ਚੱਕਣ ਲਈ ਜਾ ਰਿਹਾ ਸੀ, ਔਰ ਰਸਤੇ ਦੇ ਵਿੱਚ ਮੌਕੇ ਤੇ ਬਾਰਿਸ਼ ਦੇ ਨਾਲ ਚੱਲਦਿਆਂ ਦਰਖਤ ਡਿੱਗਣ ਨਾਲ ਕਾਫੀ ਨੁਕਸਾਨ ਹੋਇਆ। ਧੰਨਵਾਦ ਜੀ।
ਸਾਡੇ ਨਾਲ ਤੁਸੀਂ ਚੁੱਕ ਕੇ ਆਏ ਹੁਣ। ਮੈਂ ਕਿਹਾ ਨਾ, ਡੇਅਰੀ ਤੇ ਦੂਜਾ ਮੁੰਡਾ ਲਾਓ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਇਹ ਐਕਸੀਡੈਂਟ ਹੋਇਆ, ਕਿੱਦਾਂ ਹੋਇਆ?
ਜੀ, ਆਪਾਂ ਬਟਾਲੇ ਵੱਲੋਂ ਆ ਰਹੇ ਸੀ ਜੀ ਦੁੱਧ ਚੁੱਕ ਕੇ ਆਪਣਾ। ਦੁੱਧ ਚੁੱਕਦੇ ਸਾਰ ਜਦੋਂ ਆਉਂਦੇ ਆਉਂਦੇ ਰਾਹ 'ਚ ਜੀ ਆਹ ਸਫੇਦਾ ਜਿਹੜਾ ਯਕਦਮ ਹੀ ਮਤਲਬ ਕਿ ਜ਼ਮੀਨ ਤੋਂ ਖਿਸਕ ਗਿਆ ਜੇ। ਜ਼ਮੀਨ ਤੋਂ ਖਿਸਕਦੇ ਸਾਰ ਹੀ ਮਤਲਬ ਕਿ ਗੱਡੀ ਤੇ ਆਣ ਵੱਜਾ ਵਾ ਤੇ ਇਹ ਕਰਕੇ ਆਪਣੇ ਇੱਕ ਸਿੰਘ ਦੇ ਵਿੱਚ ਮਤਲਬ ਕਿ ਲੱਤ ਤੇ ਬਹੁਤ ਜ਼ਿਆਦਾ ਸੱਟ ਲੱਗੀ ਹੈ ਜੀ, ਤੇ ਜਿਹੜਾ ਦੂਜਾ ਵਾ ਜੀ ਉਹ ਆਮ ਮਤਲਬ ਕਿ ਬੈਠਾ ਜੇ। ਤੇ ਨਾ ਪ੍ਰਸ਼ਾਸਨ ਅਜੇ ਕੋਈ ਆਇਆ ਜੇ ਤੇ ਨਾ ਹੀ ਕੋਈ ਅਜੇ ਮਤਲਬ ਕਿ ਹੈਲਥ ਡਿਪਾਰਟਮੈਂਟ ਵੱਲੋਂ ਕੋਈ ਮਤਲਬ ਕਿ ਦਿੱਤੀ ਜਾ ਰਹੀ ਕੋਈ ਕਾਰਵਾਈ। ਤੇ ਬਾਕੀ ਆਪਣਾ ਇਹ ਆ ਕਿ ਆਹ ਸਿੰਘ ਹੀ ਆਪਣਾ 50-60 ਦੀ ਸਪੀਡ ਤੇ ਨੋਰਮਲ ਹੀ ਆ ਰਿਹਾ ਹੈ।
ਕੀ ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਨੂੰ ਤੇ ਭਾਈ ਇਹ ਪਰ ਅਪੀਲ ਕਰਨਾ ਚਾਹੁੰਦੇ ਆ, ਵੇਖੋ ਜੀ, ਆਹ ਦੂਜਾ ਡਿੱਗਣ ਵਾਲਾ ਵਾ, ਇਹਨਾਂ ਦੀ ਅਣਗਹਿਲੀ ਕਰਕੇ ਜਿਹੜਾ ਇੱਕ ਜਿਹੜਾ ਡਿੱਗਣ ਵਾਲਾ ਸੀ ਉਹ ਪਹਿਲਾਂ ਡਿੱਗ ਚੁੱਕਿਆ, ਹੁਣ ਦੂਜਾ ਤੇ ਡਿੱਗਣੋਂ ਬਚਾ ਲਓ, ਬਾਕੀ ਵੀ ਤੇ ਵੇਖ ਸਕਦੇ ਹੀ ਆ ਭਾਜੀ ਇਹ।
ਤੇ ਗੱਡੀ ਕੌਣ ਚਲਾ ਰਿਹਾ?
ਗੱਡੀ ਇਹ ਵੀਰ ਹੁਣੀ ਆਪਣੇ ਚਲਾ ਰਹੇ।
ਬਾਕੀ ਤੁਹਾਡਾ ਕੋਈ ਫੱਟੜ ਨਹੀਂ ਹੈ?
ਇੱਕ ਦੇ ਸੱਟਾਂ ਲੱਗੀਆਂ ਜੀ ਲੱਤਾਂ ਤੇ, ਉਹ ਲੱਤ ਤੇ ਸੱਟ ਲੱਗੀ, ਦੱਬ ਜ਼ਿਆਦਾ ਆਈ, ਉਹਨੂੰ ਸਰਕਾਰੀ ਹਸਪਤਾਲ ਖੜਿਆ ਜੀ। ਹਾਂਜੀ ਭਾਜੀ ਬਾਬਾ।
ਹਾਂਜੀ।
ਕੀ ਨਾਮ ਹੈ?
ਮੇਰਾ ਨਾਮ ਪਰਮਜੀਤ ਸਿੰਘ ਜੀ। ਇਹ ਭਾਜੀ ਬਟਾਲੇ ਅਮੂਲ ਕੰਪਨੀ ਦੀ ਗੱਡੀ ਹੈ ਜੀ, ਤੇ ਪਿੰਡਾਂ ਦੀਆਂ ਅਮੂਲ ਸੁਸਾਇਟੀਆਂ ਤੋਂ ਦੁੱਧ ਲਿਫਟ ਕਰੀਦਾ ਜੀ। ਤੇ ਅਸੀਂ ਫੈਜ਼ਾਬਾਦ ਤੋਂ ਲਿਫਟ ਕਰਕੇ ਦੁੱਧ ਤੇ ਅਸੀਂ ਇੱਧਰ ਆ ਰਹੇ ਜੀ, ਰਹੀਮਾਬਾਦ ਜਾ ਰਹੇ ਸੀ, ਕਲਾਨੌਰ ਰੋਡ ਹੈ ਜੀ ਇਹ। ਤੇ 50 ਕੁ ਸਪੀਡ ਤੇ ਗੱਡੀ ਸੀ ਤੇ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਆ ਕੇ ਸਫੈਦਾ ਉੱਤੇ ਡਿੱਗਾ ਜੀ। ਤਿੰਨ ਜਣੇ ਸੀ ਅਸੀਂ ਤੇ ਦੋ ਜਣੇ ਦੇ ਲੱਗੀਆਂ ਜੀ ਸੱਟਾਂ ਤੇ ਬਚਾਅ ਹੋ ਗਿਆ ਜੀ। ਹਾਂਜੀ।